ਆਓ ਸਿੱਖੀਏ ਦੁਲੈਂਕੜ ਮਾਤਰਾ ਵਾਲੇ ਸ਼ਬਦ। ਬੱਬੇ ਦੁਲੈਂਕੜੇ ਬੂ ਟ, ਬੂਟ। ਊੜੇ ਦੁਲੈਂਕੜੇ ਊ ਠ, ਊਠ। ਜੱਜੇ ਦੁਲੈਂਕੜੇ ਜੂ ਸ, ਜੂਸ। ਲੱਲੇ ਦੁਲੈਂਕੜੇ ਲੂ ਨ, ਲੂਣ। ਜੱਜੇ ਦੁਲੈਂਕੜੇ ਜੂ ਨ, ਜੂਨ। ਲ ਹਾਹੇ ਦੁਲੈਂਕੜੇ ਹੂ, ਲਹੂ। ਆੜੇ ਕੰਨਾ ਆ, ਲੱਲੇ ਦੁਲੈਂਕੜੇ ਲੂ, ਆਲੂ। ਭੱਬੇ ਕੰਨਾ ਭਾ, ਲੱਲੇ ਦੁਲੈਂਕੜੇ ਲੂ, ਭਾਲੂ। ਲੱਲੇ ਕੰਨਾ ਲਾ, ਟੈਂਕੇ ਦੁਲੈਂਕੜੇ ਟੂ, ਲਾਟੂ। ਕੱਕੇ ਕੰਨਾ ਕਾ, ਜੱਜੇ ਦੁਲੈਂਕੜੇ ਜੂ, ਕਾਜੂ। ਚੱਚੇ ਕੰਨਾ ਚਾ, ਕੱਕੇ ਦੁਲੈਂਕੜੇ ਕੂ, ਚਾਕੂ। ਬੱਬੇ ਕੰਨਾ ਬਾ, ਪੱਪੇ ਦੁਲੈਂਕੜੇ ਪੂ, ਬਾਪੂ। ਝੱਝੇ ਦੁਲੈਂਕੜੇ ਝੂ, ਲੱਲੇ ਕੰਨਾ ਲਾ, ਝੂਲਾ। ਚੱਚੇ ਦੁਲੈਂਕੜੇ ਚੂ, ਹਾਹੇ ਕੰਨਾ ਹਾ, ਚੂਹਾ। ਬੱਬੇ ਦੁਲੈਂਕੜੇ ਬੂ, ਟੈਕੇ ਕੰਨਾ ਟਾ, ਬੂਟਾ। ਝੱਝੇ ਦੁਲੈਂਕੜੇ ਝੂ, ਟੈਕੇ ਕੰਨਾ ਟਾ, ਝੂਟਾ। ਚੱਚੇ ਦੁਲੈਂਕੜੇ ਚੂ, ਚੱਚੇ ਕੰਨਾ ਚਾ, ਚੂਚਾ। ਭੱਬੇ ਦੁਲੈਂਕੜੇ ਭੂ, ਰਾਰੇ ਕੰਨਾ ਰਾ, ਭੂਰਾ। ਜੱਜੇ ਦੁਲੈਂਕੜੇ ਜੂ, ਰਾੜੇ ਕੰਨਾ ੜਾ, ਜੂੜਾ।
ਸੱਸੇ ਦੁਲੈਂਕੜੇ ਸੂ, ਆੜੇ ਕੰਨਾ ਆ, ਸੂਆ। ਭੱਬੇ ਦੁਲੈਂਕੜੇ ਭੂ, ਆੜੇ ਕੰਨਾ ਆ, ਭੂਆ। ਚਿੱਚੇ ਵੈਰੀ ਚੀ, ਕੱਕੇ ਦੁਲੈਂਕੜੇ ਕੂ, ਚੀਕੂ। ਟੈਂਕੇ ਦੁਲੈਂਕੜੇ ਟੂ, ਟੈਂਕੇ ਵੈਰੀ ਟੀ, ਟੂਟੀ। ਸ, ਕੱਕੇ ਦੁਲੈਂਕੜੇ ਕੂ, ਲ, ਸਕੂਲ। ਖ, ਜੱਜੇ ਦੁਲੈਂਕੜੇ ਜੂ, ਰ, ਖਜੂਰ। ਕ, ਤੱਤੇ ਦੁਲੈਂਕੜੇ ਤੂ, ਰਾਰੇ ਕੰਨਾ ਰਾ, ਕਤੂਰਾ। ਪੱਪੇ ਕੰਨਾ ਪਾ, ਲ, ਤੱਤੇ ਦੁਲੈਂਕੜੇ ਤੂ, ਪਾਲਤੂ। ਸੱਸੇ ਦੁਲੈਂਕੜੇ ਸੂ, ਰ, ਜ, ਸੂਰਜ। ਸੱਸੇ ਦੁਲੈਂਕੜੇ ਸੂ, ਰ, ਤ, ਸੂਰਤ। ਪੱਪੇ ਦੁਲੈਂਕੜੇ ਪੂ, ਰ, ਬ, ਪੂਰਬ। ਡ, ਮ, ਰਾਰੇ ਦੁਲੈਂਕੜੇ ਰੂ, ਡਮਰੂ। ਮੰਮੇ ਦੁਲੈਂਕੜੇ ਮੂ, ਰ, ਤੱਤੇ ਵੈਰੀ ਤੀ, ਮੂਰਤੀ। ਕੱਕੇ ਦੁਲੈਂਕੜੇ ਕੂ, ਹ, ਨਾਣੇ ਵੈਰੀ ਨੀ, ਕੂਹਣੀ। ਅ, ਮ, ਰਾਰੇ ਦੁਲੈਂਕੜੇ ਰੂ, ਦ, ਅਮਰੂਦ। ਤ, ਰ, ਬੱਬੇ ਦੁਲੈਂਕੜੇ ਬੂ, ਜ਼, ਤਰਬੂਜ਼। ਮ, ਜ਼, ਦੱਦੇ ਦੁਲੈਂਕੜੇ ਦੂ, ਰ, ਮਜ਼ਦੂਰ। ਸ, ਕੱਕੇ ਦੁਲੈਂਕੜੇ ਕੂ, ਟ, ਰ, ਸਕੂਟਰ।
ਜੱਜੇ ਕੰਨਾ ਜਾ, ਦੱਦੇ ਦੁਲੈਂਕੜੇ ਦੂ, ਗ, ਰ, ਜਾਦੂਗਰ। ਖ, ਰ, ਬੱਬੇ ਦੁਲੈਂਕੜੇ ਬੂ, ਜੱਜੇ ਪੈਰ ਬਿੰਦੀ ਕੰਨਾ ਜਾ, ਖਰਬੂਜਾ। ਕੱਕੇ ਦੁਲੈਂਕੜੇ ਕੂ, ਰਾੜੇ ਲਾਵਾਂ ੜੇ, ਦੱਦੇ ਕੰਨਾ ਦਾ, ਨ, ਕੂੜੇਦਾਨ। ਦੱਦੇ ਦੁਲੈਂਕੜੇ ਦੂ, ਰ, ਬੱਬੇ ਬਿਹਾਰੀ ਬੀ, ਨ, ਦੂਰਬੀਨ। ਕ, ਬੱਬੇ ਦੁਲੈਂਕੜੇ ਬੂ, ਤ, ਰ, ਕਬੂਤਰ।
Thank you for watching. Video को लाइक करें, चैनल को सब्सक्राइब करें।